ਸਵਾਗਤ ਕਰਦੇ ਹਾਂ ਜੀ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ Italian wool ਦੇ ਕੱਟ ਪੀਸ ਜੀ। ਇਹ ਗੱਠਾਂ ਜੀ ਆਪਣੇ ਕੋਲ ਦੋ ਆਈਆਂ ਨੇ ਤੇ ਬਹੁਤ ਐਂ ਮੰਨ ਕੇ ਚੱਲੋ ਜੀ, ਇਹ ਆਪਣੇ ਕੋਲੇ ਇੱਕ ਕੁਆਂਟਲ ਤੋਂ ਪਲੱਸ ਜੀ ਆਪਣੇ ਕੋਲ ਇਹ ਮਾਲ ਹੈ ਤੇ ਆਪਾਂ ਇਹ ਗੱਠਾ ਓਪਨ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਬੇਨਤੀ ਹੈ, ਜਿਨ੍ਹਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਆਪਾਂ ਜੀ ਮਾਫੀ ਚਾਹਾਂਗੇ ਸਭ ਤੋਂ ਪਹਿਲਾਂ ਤਾਂ ਕਿ ਵੀਡੀਓ ਆਪਾਂ ਤੁਹਾਡੇ ਲਈ ਲੇਟ ਪਾਈ ਹੈ, ਬਟ ਜਿੰਨੀ ਆਪਾਂ ਨੇ ਲੇਟ ਵੀਡੀਓ ਪਾਈ ਹੈ, ਓਡੀ ਵੱਡੀ ਆਪਾਂ ਡੀਲ ਤੁਹਾਡੇ ਲਈ ਲੈ ਕੇ ਆਏ ਹਾਂ ਅਤੇ ਲੈ ਕੇ ਆਉਂਦੇ ਰਹਾਂਗੇ। ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਇੱਕ ਕੱਟ ਪੀਸ। ਸਭ ਤੋਂ ਪਹਿਲਾਂ ਤਾਂ ਇਹ ਵਾਲੇ ਪਾਰਸਲ ਦੇ ਵਿੱਚੋਂ ਆ ਕੱਢੋ ਜੀ, ਇਹਦੇ ਵਿੱਚੋਂ ਇਹ ਦੇਖੋ ਜੀ, Italian wool ਦੇ ਕੱਟ ਪੀਸ ਨੇ। ਆਹ ਦੇਖੋ ਜੀ, ਅੱਜ ਸ਼ਾਮ ਨੂੰ ਜੀ ਇਹਦੀ ਇੱਕ ਵੀਡੀਓ ਹੋਰ ਆਏਗੀ। ਆਪਾਂ ਸਾਰੇ ਕੱਟ ਪੀਸਾਂ ਦੇ ਉੱਤੇ ਜੀ ਸਟਿੱਕਰ ਲਾ ਕੇ ਜੀ ਕੋਸ਼ਿਸ਼ ਕਰਾਂਗੇ ਕਿ ਸਟਿੱਕਰ ਲਾ ਕੇ ਜੀ ਤੁਹਾਨੂੰ ਇਹ ਕੱਟ ਪੀਸ ਸ਼ੋਅ ਕਰਾਂਗੇ। ਇੱਕ ਵੀਡੀਓ ਅੱਜ ਸ਼ਾਮ ਨੂੰ ਹੋਰ ਆਉਣੀ ਹੈ ਜੀ। ਇਹ ਤਾਂ ਵੈਸੇ ਤੁਹਾਨੂੰ ਇੱਕ ਦਿਖਾਇਆ ਜੀ ਕਿ ਇਹ ਵਾਲੇ ਕੱਟ ਪੀਸ ਨੇ ਜਿਹੜੇ ਆਪਣੇ ਕੋਲੇ ਆਏ ਹੋਏ ਨੇ, ਇਹਨਾਂ ਵਿੱਚੋਂ ਮੈਚਿੰਗ ਸੂਟ ਵੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਇਹਦਾ ਮਾਰਕਾ ਵੀ ਦੇਖੋ ਜੀ ਤੁਸੀਂ, ਸਭ ਤੋਂ ਪਹਿਲਾਂ ਤਾਂ ਮਾਰਕਾ ਚੈੱਕ ਕਰ ਲਓ। ਦੇਖੋ ਜੀ, Italian wool. ਲਓ ਜੀ, ਇਹਨਾਂ ਦਾ ਪ੍ਰਾਈਜ਼ ਅਗਰ ਤੁਹਾਨੂੰ ਇੱਛਾ ਜੀ ਤਾਂ ਇਹ ਸਕਰੀਨ ਤੇ ਚੱਲ ਰਹੇ ਨੰਬਰ ਦੇ ਉੱਤੇ ਮੈਸੇਜ ਕਰੋ ਜੀ। ਆਹ ਲਓ ਜੀ, ਵੱਡੇ ਵੱਡੇ ਪੀਸ ਨੇ ਜੀ, ਬਹੁਤ ਪਿਆਰੇ ਕੱਟ ਪੀਸ ਨੇ, ਤੁਸੀਂ ਦੇਖ ਸਕਦੇ ਹੋ ਜੀ। ਜਿਹੜੇ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਨੇ ਜੀ, ਉਹ ਆਪਣੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਨੇ ਜੀ। Guru Kirpa Cloth House, ਪਿੰਡ ਕਮਾਣਾ, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ ਜੀ। ਇਹਨਾਂ ਵਿੱਚੋਂ ਜੀ ਤੁਸੀਂ ਬੋਟਮਾਂ ਵੀ ਆਪਣੇ ਹਿਸਾਬ ਦੇ ਨਾਲ ਜੀ ਲਗਾ ਕੇ ਲੈ ਕੇ ਜਾ ਸਕਦੇ ਹੋ ਜੀ। ਆਨਲਾਈਨ ਵਾਲੀਆਂ ਭੈਣਾਂ ਨੂੰ ਜੀ ਇਹ ਕੱਟ ਪੀਸ ਅੱਜ ਸ਼ਾਮ ਦੀ ਵੀਡੀਓ ਦੇ ਵਿੱਚ ਜੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਅੱਜ ਸ਼ਾਮ ਦੀ ਵੀਡੀਓ ਦੇ ਵਿੱਚ ਜੀ ਇਹਨਾਂ ਪੀਸਾਂ ਦੇ ਉੱਤੇ ਸਟਿੱਕਰ ਲਗਾਵਾਂਗੇ, ਸਟਿੱਕਰ ਲਗਾ ਕੇ ਜੀ ਤੁਹਾਨੂੰ ਇਹ ਕੱਟ ਪੀਸ ਸ਼ੋਅ ਕਰਾਂਗੇ। ਹੁਣ ਆਪਾਂ ਦੂਸਰਾ ਪਾਰਸਲ ਓਪਨ ਕਰਨ ਜਾ ਰਹੇ ਹਾਂ ਜੀ। ਆਹ ਲਓ ਜੀ, ਵੱਡੇ ਵੱਡੇ ਪੀਸ ਨੇ ਜੀ, ਬਹੁਤ ਪਿਆਰੀ ਕੱਟ ਹੈ ਜੀ ਤੇ ਰੇਟ ਵੀ ਇਹਨਾਂ ਦਾ ਬਿਲਕੁਲ ਬਿਲਕੁਲ ਸਸਤਾ ਰਹਿਣ ਵਾਲਾ ਜੀ, ਬਿਲਕੁਲ ਸਸਤਾ ਰਹਿਣ ਵਾਲਾ। ਤੁਸੀਂ ਦੇਖ ਰਹੇ ਹੋ ਜੀ, ਬਹੁਤ ਸੋਹਣੇ ਕੱਟ ਪੀਸ ਨੇ ਇਹ, ਤੁਸੀਂ ਦੇਖੋ ਜੀ। ਨਾਲ ਬੋਟਮਾਂ ਵੀ ਲਾ ਸਕਦੇ ਹੋ ਜੀ, ਪਲੇਨ ਸੂਟ ਵੀ ਬਣਾ ਸਕਦੇ ਹੋ। Italian wool ਹੈ ਜੀ, ਸਾਰੇ ਅੱਛੇ ਘਰ ਦਾ ਮਾਲ ਆ ਜੀ। ਪ੍ਰਿੰਟ ਚੈੱਕ ਕਰੋ ਜੀ। ਅਗਲੀ ਵੀਡੀਓ ਜੀ ਆਪਾਂ ਸ਼ਾਮ ਨੂੰ ਤੁਹਾਡੇ ਲਈ ਲੈ ਕੇ ਆਵਾਂਗੇ, ਇਹਨਾਂ ਉੱਤੇ ਸਟਿੱਕਰ ਲਾ ਕੇ ਜੀ ਸਾਰੇ ਕੱਟ ਪੀਸ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖੋ ਜੀ, ਵੱਡੀ ਵੱਡੀ ਕੱਟ ਹੈ ਜੀ, ਪੂਰਾ ਵੱਡਾ ਢੇਰ ਲਾ ਦਿੱਤਾ ਜੀ ਤੇ ਕੱਟ ਪੀਸ ਬਹੁਤ ਪਿਆਰੇ ਰਹਿਣ ਵਾਲੇ ਨੇ ਤੇ ਵੱਡਾ ਧਮਾਕਾ ਹੋਣ ਜਾਏਗਾ ਜੀ। ਬਹੁਤ ਸੋਹਣੀ ਜੀ ਕੱਟ ਹੈ ਜੀ ਇਹ, ਬਹੁਤ ਪਿਆਰੇ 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 ਕੱਟ ਪੀਸ ਨੇ। ਆਪਾਂ ਜੀ ਅੱਜ ਸ਼ਾਮ ਨੂੰ ਵੀਡੀਓ ਅਪਲੋਡ ਕਰ ਦੇਣੀ ਹੈ ਜੀ ਇਹਨਾਂ ਪੀਸਾਂ ਦੇ ਉੱਤੇ ਸਟਿੱਕਰ ਲਾ ਕੇ। ਇਹ ਵਾਲੇ ਜੀ ਕੱਟ ਪੀਸ ਆਪਾਂ ਨੇ ਤੁਹਾਨੂੰ ਸ਼ੋਅ ਕਰਨੇ ਨੇ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ 1, 2, 3, ਤਿੰਨ ਤਿੰਨ ਕਲਰ, ਚਾਰ ਚਾਰ ਕਲਰ ਇੱਦਾਂ ਤੁਹਾਨੂੰ ਮਿਲਣਗੇ ਜੀ। ਜਿਹੜਾ ਵੀ ਮਨ ਕਰਦਾ ਜੀ, ਉਹ ਵਾਲਾ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ। ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ ਜੀ। ਅਗਰ ਰੇਟ ਤੁਹਾਨੂੰ ਇਹਦਾ ਜੀ ਜਾਣਨਾ ਜੀ, ਤਾਂ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਨੰਬਰ ਦੇ ਉੱਤੇ ਜੀ ਤੁਸੀਂ ਕੰਟੈਕਟ ਕਰੋ ਜੀ, WhatsApp number ਹੈ ਜੀ। ਇਹ ਦੇਖੋ ਜੀ, ਲਓ ਜੀ, ਕੱਟ ਪੀਸ ਜੀ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਸੋਹਣੇ ਨੇ ਜੀ। ਇਹ ਤੁਸੀਂ ਦੇਖ ਸਕਦੇ ਹੋ, ਪਿਆਰੀ ਪਿਆਰੀ ਇਹਦੇ ਵਿੱਚ ਕੱਟ ਹੈ ਜੀ। Italian wool ਦੇ ਕੱਟ ਪੀਸ ਨੇ ਜੀ। ਧਮਾਕਾ ਕਰਨ ਜਾ ਰਹੇ ਜੀ ਬਹੁਤ ਵੱਡਾ, ਤੇ ਤੁਸੀਂ ਬਣੇ ਰਹੀਓ ਸਾਡੇ ਚੈਨਲ ਦੇ ਨਾਲ। ਅੱਜ ਸ਼ਾਮ ਨੂੰ ਇੱਕ ਵੀਡੀਓ ਹੋਰ ਆਏਗੀ ਤੇ ਉਹਦੇ ਉੱਤੇ ਆਪਾਂ ਜਿਹੜੀਆਂ ਮੇਰੀਆਂ ਭੈਣਾਂ ਨਹੀਂ ਇੱਥੇ ਵਿਜ਼ਿਟ ਕਰ ਸਕਦੀਆਂ, ਉਹਨਾਂ ਲਈ ਜੀ ਆਪਾਂ ਇਹ ਕੱਟ ਪੀਸ ਸ਼ਾਮ ਨੂੰ ਆਪਾਂ ਇੱਕ ਵੀਡੀਓ ਹੋਰ ਪਾਵਾਂਗੇ, ਉਹਦੇ ਵਿੱਚ ਦੱਸਾਂਗੇ ਕਿ ਇਹ ਪੀਸ ਕਿੰਨੇ ਮੀਟਰ ਦਾ। ਹਰ ਇੱਕ ਪੀਸ ਤੁਹਾਨੂੰ ਮੀਟਰਾਂ ਦੇ ਹਿਸਾਬ ਦੇ ਨਾਲ ਅਸੀਂ ਦੱਸ ਦਾਂਗੇ। ਤੁਸੀਂ ਬਣੇ ਰਹੀਓ ਜੀ। ਸ਼ਾਮ ਨੂੰ ਰਿਮਾਈਂਡਰ ਲਾ ਕੇ ਰੱਖਿਓ ਜੀ, ਫੋਨਾਂ ਦੇ ਅਲਾਰਮ ਲਾ ਕੇ ਰੱਖਿਓ ਜੀ, ਕਿਉਂਕਿ ਇਹ ਵਾਲੀ ਡੀਲ ਅਗਰ ਤੁਸੀਂ ਨੇ ਮਿਸ ਕਰਤੀ ਤਾਂ ਬਾਅਦ ਦੇ ਵਿੱਚੋਂ ਇਹ ਆਉਣੀ ਨਹੀਂ ਹੈਗੀ। ਇਹ ਦੇਖੋ ਜੀ, 5-5 ਮੀਟਰ ਦੇ ਸੂਟ, ਮੇਰੇ ਖਿਆਲ 'ਚ ਇਹ ਸੂਟ 5 ਮੀਟਰ ਦਾ ਜੀ। 5-5 ਮੀਟਰ ਦੇ ਸੂਟ Italian wool ਦੇ ਤੁਹਾਨੂੰ ਕੱਟ ਪੀਸਾਂ ਦੇ ਰੇਟ ਦੇ ਵਿੱਚ ਹੀ ਦਿੱਤੇ ਜਾਣਗੇ। ਕੱਟ ਪੀਸ ਵੀ ਕੱਟ ਪੀਸਾਂ ਦੇ ਰੇਟ 'ਤੇ ਤੇ ਸੂਟ ਵੀ ਕੱਟ ਪੀਸਾਂ ਦੇ ਰੇਟ 'ਤੇ। ਆਹ ਕਰੋ ਜੀ ਚੈੱਕ, ਡਿਜ਼ਾਈਨ ਦੇਖੋ। ਇਹ ਤੁਹਾਨੂੰ ਇੱਕ ਵਾਰੀ ਆਪਾਂ ਨੇ ਦਿਖਾਇਆ ਕਿ ਆਪਣੇ ਕੋਲੇ ਕੱਟ ਪੀਸ ਆ ਗਏ ਨੇ ਤੇ ਇਹਦੀ ਵੀਡੀਓ ਸ਼ਾਮ ਨੂੰ ਪਾਵਾਂਗੇ, ਜਿਹੜੀ ਡਿਟੇਲ ਦੇ ਵਿੱਚ ਪਾਵਾਂਗੇ। ਲਓ ਜੀ, ਦੋ ਗੱਠਾਂ ਨੇ ਜੀ, ਇੱਕ ਕੁਆਟਰ ਤੋਂ ਪਲੱਸ ਜੀ ਆਪਣੇ ਕੋਲ ਇਹ ਕੱਪੜਾ ਜੀ। ਤੁਸੀਂ ਦੇਖੋ ਜੀ, ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਕਲਰ ਤੇ ਪਿਆਰੇ ਪਿਆਰੇ ਪੀਸ, ਦਿਲ ਖਿੱਚਵੇਂ ਡਿਜ਼ਾਈਨ ਤੇ ਸੋਹਣੀਆਂ ਸੋਹਣੀਆਂ ਆਈਟਮਾਂ ਨੇ ਜੀ। ਹੰਢਣ ਵਾਲਾ ਕੱਪੜਾ ਇਹ, ਕੋਈ ਬੁਰ ਨਹੀਂ ਆਏਗਾ, ਕੋਈ ਰੰਗ ਨਹੀਂ ਫੇਡ ਹੋਏਗਾ, ਕੋਈ ਸ਼ਿਕਾਇਤ ਨਹੀਂ ਕੱਪੜੇ ਦੀ। ਤੁਸੀਂ ਦੇਖੋ ਜੀ ਬਾਕੀ ਪੀਸ। ਧੰਨਵਾਦ ਕਰਦੇ ਹਾਂ ਜੀ ਇੰਨਾ ਪਿਆਰ ਦੇਣ ਲਈ। ਬਸ ਵੀਡੀਓ ਆਪਣੀ ਥੋੜ੍ਹੀ ਲੇਟ ਹੋ ਜਾਂਦੀ ਹੈ ਕਿਉਂਕਿ ਆਪਣੇ ਕੋਲੇ ਸਮਾਂ ਨਹੀਂ ਹੁੰਦਾ ਇੰਨਾ ਕਿ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹੀਏ ਡੇਲੀ ਡੇਲੀ, ਬਟ ਫਿਰ ਵੀ ਕੋਸ਼ਿਸ਼ ਕਰਦੇ ਹਾਂ ਜੀ। ਤੁਸੀਂ ਇਸੇ ਤਰ੍ਹਾਂ ਹੀ ਆਪਾਂ ਨੂੰ ਪਿਆਰ ਦਿੰਦੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ। ਧੰਨਵਾਦ ਜੀ।